Budhlada ਬਲਾਕ ਦੇ ਸੈਦੇਵਾਲਾ ਪਿੰਡ ਦੀ ਪੰਚਾਇਤ ਨੇ ਪਿੰਡ ਵਿੱਚ ਹੀ ਵਿਆਹ ਹੋਣ ਤੇ ਸਮਾਜਿਕ ਬਾਈਕਾਟ ਕਰਨ ਦਾ ਪ੍ਰਸਤਾਵ ਪਾਸ ਕੀਤਾ ਹੈ। ਇਸ ਤੋਂ ਇਲਾਵਾ ਪੰਚਾਇਤ ਨੇ ਜਨਰਲ ਕਮੇਟੀ ਵੱਲੋਂ ਕਈ ਹੋਰ ਪ੍ਰਸਤਾਵ ਵੀ ਪਾਸ ਕੀਤੇ ਹਨ, ਜਿਸ ਵਿੱਚ ਪਿੰਡ ਵਿੱਚ ਕਿਸੇ ਵੀ ਮੌਤ ਤੇ ਮਠਿਆਈ ਨਹੀਂ ਵਰਤੀ ਜਾਵੇਗੀ ਅਤੇ ਜੇਕਰ ਪਿੰਡ ਦਾ ਕੋਈ ਵਿਅਕਤੀ ਨਸ਼ਾ ਤਸਕਰੀ ਜਾਂ ਚੋਰੀ ਵਿੱਚ ਸ਼ਾਮਲ ਹੈ ਤਾਂ ਕੋਈ ਵੀ ਉਸ ਦਾ ਸਮਰਥਨ ਨਹੀਂ ਕਰੇਗਾ। ਪਿੰਡ ਵਿੱਚ ਕੋਈ ਵੀ ਟਰੈਕਟਰ ਆਦਿ ਤੇ ਉੱਚੀ ਆਵਾਜ਼ ਵਿੱਚ ਗੀਤ ਨਹੀਂ ਵਜਾਏਗਾ। ਜੇਕਰ ਕੋਈ ਵਿਅਕਤੀ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਦੇ ਇਲਾਵਾ ਹੋਰ ਵੀ ਮਤੇ ਪਾਸ ਕੀਤੇ ਹਨ।
ਅਸੀਂ ਜਿਹੜੇ ਮਤੇ ਪਾਏ ਨੇ, ਮੰਨ ਲਓ ਪਿੰਡ 'ਚ ਜਿਵੇਂ ਲਾ ਲਓ ਮਹੰਤਾਂ ਦੀ ਬਾਣ ਬੰਨ੍ਹਣੀ ਅਸੀਂ 1100 ਤੇ 2100, ਵੱਧ ਤੋਂ ਵੱਧ 2100 ਹੈ ਤੇ ਘੱਟ ਤੋਂ ਘੱਟ 1100 ਹੈ ਜੀ। ਤੇ ਹੋਰ ਅਸੀਂ ਦੇਖਿਆ ਪਿੰਡ 'ਚ ਕਈ ਤਰ੍ਹਾਂ ਦੇ ਮਾਹੌਲ ਖਰਾਬ ਹੋਈ ਜਾਂਦੇ ਨੇ। ਮੰਨ ਲਓ ਕੁੜੀਆਂ ਇੱਕ ਦੂਜੇ ਨਾਲ ਪਿਆਰ ਕਰਕੇ ਇੱਕੋ ਪਿੰਡ 'ਚ ਰਹਿੰਦੇ ਨੇ, ਅਸੀਂ ਉਹਨਾਂ ਦਾ ਬਾਈਕਾਟ ਕਰਨ ਚਾਹੁੰਦੇ ਹਾਂ। ਤੇ ਤੀਜਾ ਮਤਾ ਅਸੀਂ ਪਾਇਆ ਜੀ, ਮੰਨ ਲਓ ਲਾਊਡ ਸਪੀਕਰ ਚਲਾਉਂਦੇ ਨੇ, 10 ਵਜੇ ਤੋਂ ਪਹਿਲਾਂ ਪਹਿਲਾਂ ਬੰਦ ਹੋਣੇ ਚਾਹੀਦੇ ਨੇ, ਉਸ ਤੋਂ ਬਾਅਦ ਬੰਦ ਹੀ ਰਹਿਣੇ ਚਾਹੀਦੇ ਨੇ। ਜਿੰਨੇ ਆਪਦਾ ਵਿਆਹ ਕਰਨਾ 10 ਵਜੇ ਤੋਂ ਪਹਿਲਾਂ ਪਹਿਲਾਂ ਚਲਾ ਸਕਦਾ ਗਾ। ਮੰਨ ਲਓ ਡੈਕ ਵੀ ਜਿਵੇਂ ਟਰੈਕਟਰ ਲਾ ਲਏ, ਪਿੰਡ 'ਚ ਆਵਾਜ਼ ਘੱਟ ਕਰਕੇ ਲੰਘ ਸਕਦਾ। ਤੇ ਹੋਰ ਵੀ ਕਈ ਮਤੇ ਪਾਏ ਨੇ ਜੋ ਕਿ ਪਿੰਡ ਵਾਸੀਆਂ ਵਾਸਤੇ ਬਿਲਕੁਲ ਸਹੀ ਨੇ। ਇੱਕ ਨਸ਼ੇ ਵਾਸਤੇ ਮਤਾ ਪਾਇਆ ਜੀ, ਜਿਹੜਾ ਕਿ ਨਸ਼ੇ ਸਾਡੇ ਪਿੰਡ ਪਹਿਲਾਂ ਬਹੁਤ ਸੀ, ਹੁਣ ਕੁਛ ਹੱਦ ਤੱਕ ਘਟ ਗਿਆ ਜੀ। ਜਿਹੜਾ ਵੀ ਨਸ਼ਾ ਵੇਚਦਾ ਹੈ, ਅਸੀਂ ਉਹਦੀ ਜ਼ਮਾਨਤ ਨਹੀਂ ਕਰਾਵਾਂਗੇ, ਕਦੇ ਵੀ ਨਹੀਂ ਕਰਾਵਾਂਗੇ।
ਤੇ ਅਸੀਂ ਇਸ ਵਿਸ਼ੇ ਤੇ ਜਦੋਂ ਸਾਡੀ ਪੰਚਾਇਤ ਸਟਾਰਟਿੰਗ 'ਚ ਬਣੀ ਹੈ ਜੀ, ਸਟਾਰਟਿੰਗ ਤੋਂ ਹੀ ਅਸੀਂ ਨਸ਼ਿਆਂ ਖਿਲਾਫ ਮਤਾ ਪਾਤਾ ਸੀ ਜੀ, ਸਰਕਾਰ ਨੂੰ ਦੇਖਦੇ ਹੋਏ, ਬਾਕੀ ਆਪਣੇ ਪਿੰਡ ਦੇ ਹਾਲਾਤ ਦੇਖਦੇ ਹੋਏ ਜੀ। ਤੇ ਇਹਦੇ ਵਾਸਤੇ ਵੀ ਪੰਚਾਇਤ ਵੱਲੋਂ ਜਿਹੜੇ ਮਤੇ ਆ, ਹੋਰ ਵੀ ਜਿਵੇਂ ਮੰਨ ਲਓ ਲਵ ਮੈਰਿਜ ਵਗੈਰਾ ਪਿੰਡ ਦੇ ਵਿੱਚ ਹੀ ਕਰਵਾ ਲੈਂਦੇ ਆ, ਇਹ ਬਹੁਤ ਸ਼ਰਮ ਵਾਲੀ ਗੱਲ ਹੈ ਪਿੰਡ ਵਾਸਤੇ। ਪਿੰਡ 'ਚ ਜੋ ਲਵ ਮੈਰਿਜ ਕਰਵਾਉਂਦੇ ਆ, ਉਹਨਾਂ ਨੂੰ ਕੋਈ ਵੀ ਇੱਥੇ ਜਗ੍ਹਾ ਰਹਿਣ ਨੂੰ ਨਹੀਂ ਮਿਲੇਗੀ, ਉਹਦਾ ਪੰਚਾਇਤ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ। ਇਸੇ ਤਰੀਕੇ ਨਾਲ ਹੀ ਨਸ਼ਿਆਂ ਵਾਸਤੇ ਵੀ ਅਸੀਂ ਸਟਾਰਟਿੰਗ ਤੋਂ ਹੀ ਚਲਾਤਾ ਸੀਗਾ ਮਤਾ, ਇਹੀ ਪਾਤਾ ਸੀਗਾ ਵੀ ਜੋ ਵੀ ਨਸ਼ਾ ਵੇਚਦਾ ਕੋਈ ਵੀ, ਸਾਡੀ ਨਵੀਂ ਪੰਚਾਇਤ ਕੋਈ ਵੀ ਜ਼ਮਾਨਤ ਨਹੀਂ ਕਰਵਾਏਗੀ। ਅਗਰ ਕੋਈ ਪੁਰਾਣਾ ਸਾਥ ਦਿੰਦਾ ਤਾਂ ਉਹਦਾ ਪਤਾ ਚੱਲ ਜਾਏਗਾ ਅੱਗੇ ਜਾ ਕੇ, ਜਿਹਦਾ ਵੀ ਪਤਾ ਲੱਗਦਾ ਸੀ ਉਹਦਾ ਵੀ ਬਾਈਕਾਟ ਕਰਾਂਗੇ। ਬਸ ਇਹੀ ਕਹਿਣਾ ਸੀ ਜੀ।
ਬਾਕੀ ਬਹੁਤ ਵਧੀਆ ਕੰਮ ਹੋ ਰਿਹਾ ਪਿੰਡ ਦੇ ਵਿੱਚ। ਅਸੀਂ ਆਪਦੇ ਤੌਰ ਤੇ ਬਹੁਤ ਵਧੀਆ ਕੰਮ ਕਰ ਰਹੇ ਹਾਂ। ਜਿਵੇਂ ਵੀ ਸਾਨੂੰ ਲੱਗਦਾ, ਜੋ ਵੀ ਸਾਨੂੰ ਪਿੰਡ ਦੇ ਵਿੱਚ ਸਮੱਸਿਆਵਾਂ ਆ ਰਹੀਆਂ, ਪਿਛਲੀ ਸਰਕਾਰ ਨੇ, ਪਿਛਲੀ ਪੰਚਾਇਤ ਨੇ 5 ਸਾਲ ਕੁਛ ਨਹੀਂ ਕੰਮ ਕੀਤਾ ਜੀ। ਸਾਡੇ ਕੁਝ ਪਿੰਡ ਦੇ ਬੰਦਿਆਂ ਦੀਆਂ ਸਮੱਸਿਆਵਾਂ ਕਰਕੇ, ਕੁਝ ਪੰਚਾਇਤ ਦੀ ਘਾਟ ਕਰਕੇ ਸਾਡਾ ਪਿੰਡ ਮੰਨ ਲਓ 5 ਸਾਲ ਪਹਿਲਾਂ ਪਿੱਛੇ ਚਲਾ ਗਿਆ ਹੈ। ਉਸ ਕਰਕੇ ਅਸੀਂ ਜਿਹੜਾ ਹੁਣ ਹੈ, ਪਿਛਲੇ 5 ਸਾਲਾਂ ਦਾ ਕੰਮ ਵੀ ਅਸੀਂ ਹੁਣ ਪੂਰਾ ਕਰਨਾ ਇਸ ਆਪਦੇ ਟਾਈਮ ਦੇ ਵਿੱਚ। ਸਾਡੇ ਪਿੰਡ ਦੇ ਵਿੱਚ ਛੱਪੜ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ ਅਤੇ ਸਭ ਮੇਨ ਜਿਵੇਂ ਵਾਟਰ ਬਾਕਸ ਦੇ ਵਿੱਚ ਪਾਣੀ ਪੀਣ ਵਾਲੇ ਦੀ ਸਾਫ਼ ਦੀ, ਉਹ ਅਸੀਂ ਕਰਵਾ ਰਹੇ ਹਾਂ। ਬਾਕੀ ਸਾਡੀ ਸਰਕਾਰ ਨੂੰ ਬੇਨਤੀ ਹੈ, ਸਾਡੀ ਗੁਜ਼ਾਰਿਸ਼ ਹੈ ਵੀ ਸਾਨੂੰ ਸਰਕਾਰ ਵੱਲੋਂ ਸਪੋਰਟ ਮਿਲੇ, ਨੇੜੇ ਦੇ ਪਿੰਡਾਂ ਵੱਲੋਂ ਵੀ ਸਪੋਰਟ ਮਿਲੇ, ਇਹੋ ਜਿਹੇ ਮਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਪਾਏ ਜਾਣ, ਵਧੀਆ ਗੱਲਾਂ ਨੇ।
ਬਾਕੀ ਜਿਹੜੇ ਤੁਸੀਂ ਵੀਰ ਜੀ ਮਤੇ ਪਾਏ ਆ ਹਨਾ ਜੀ, ਉਹਨਾਂ ਤੇ ਕੋਈ ਜੁਰਮਾਨਾ ਵਗੈਰਾ, ਜੇ ਕੋਈ ਗਲਤ ਕੰਮ ਕਰਦਾ ਹੈਗਾ, ਉਹ 'ਤੇ ਕੀ ਤੁਸੀਂ ਰੱਖਿਆ ਜੀ?
ਜੁਰਮਾਨਾ ਨਹੀਂ, ਇਸ ਦਾ ਨਾਲ ਸਪੋਰਟ ਨਹੀਂ ਹੋਊਗੀ ਪੰਚਾਇਤ ਦੀ ਸਾਡੇ ਵੱਲੋਂ। ਅਸੀਂ ਜਿੰਨਾ ਕੁ ਅਸੀਂ ਕਰ ਸਕਦੇ ਸੀ, ਜੁਰਮਾਨਾ ਵਗੈਰਾ ਅੱਗੇ ਥੋੜ੍ਹਾ ਜਿਹਾ ਫਿਰ ਦਿੱਕਤਾਂ ਆ ਜਾਂਦੀਆਂ ਜੀ ਇਹ ਚੀਜ਼ਾਂ ਦੀਆਂ, ਅਤੇ ਜੁਰਮਾਨਾ ਉਹ ਨਹੀਂ ਰੱਖਿਆ ਗਿਆ ਜੁਰਮਾਨਾ ਕੋਈ ਵੀ ਇਸ ਤਰੀਕੇ ਦਾ। ਪੰਚਾਇਤ ਵੱਲੋਂ ਕੋਈ ਵੀ ਨਾਲ ਸਪੋਰਟ ਨਹੀਂ ਕਰੇਗਾ ਜੀ।
ਜੋ ਵੀ ਅਸੀਂ ਪਿੰਡ ਦੇ ਮਤੇ ਪਾਏ ਹੋਏ ਨੇ ਕਿ ਜਿਵੇਂ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਾਉਂਦੇ ਨੇ ਕਿ ਉਹਨਾਂ ਦਾ ਵੀ ਪਿੰਡ ਵੱਲੋਂ ਬਾਈਕਾਟ ਕੀਤਾ ਜਾਏਗਾ। ਦੂਜੇ ਨੰਬਰ ਨਸ਼ਿਆਂ ਖਿਲਾਫ ਜਿਹੜਾ ਵੀ ਕੋਈ ਉਹਨਾਂ ਦੇ ਪਿੱਛੇ ਜਾ ਕੇ ਜਾਂ ਉਹਨਾਂ ਦੀ ਕੋਈ ਗਵਾਹੀ ਜਾਂ ਜ਼ਮਾਨਤ ਕਰਵਾਉਂਦਾ ਹੈ, ਉਹਨਾਂ ਤੇ ਵੀ ਕਾਰਵਾਈ ਹੋਵੇਗੀ। ਹਾਂਜੀ, ਤੀਜਾ ਨੰਬਰ ਜੋ ਵੀ ਆਪਣੇ ਪਿੰਡ ਦੇ ਵਿੱਚ ਕੰਮ ਚੱਲ ਰਹੇ ਨੇ, ਵਧੀਆ ਚੱਲ ਰਹੇ ਨੇ। ਨਸ਼ਿਆਂ ਦੇ ਖਿਲਾਫ ਅਸੀਂ ਚਲਾਈ ਸੀ, ਪਿੱਛੇ ਰੈਲੀ ਵੀ ਕੱਢੀ ਗਈ ਸੀ ਤੇ ਸਾਰੇ ਪਿੰਡ ਨੇ ਇਕਜੁੱਟ ਹੋ ਕੇ ਅਸੀਂ ਕੰਮ ਕੀਤਾ ਸੀ ਕਿ ਰੈਲੀ ਕੱਢ ਕੇ ਕਿ ਨਸ਼ਿਆਂ ਖਿਲਾਫ ਕੀਤੀ ਸੀ ਕਿ ਜੋ ਵੀ ਪਿੰਡ 'ਚ ਨਸ਼ਾ ਵੇਚੇਗਾ ਜਾਂ ਕਰੇਗਾ, ਕਿਸੇ ਪਿੱਛੇ ਜਾਏਗਾ, ਉੱਤੇ ਕਾਰਵਾਈ ਹੋਏਗੀ। ਇੱਕ ਅਸੀਂ ਮਹੰਤਾਂ ਦੇ ਬਾਰੇ ਇਹ ਕੀਤਾ ਸੀ ਕਿ ਕਿਸੇ ਗਰੀਬ ਘਰ ਦੇ ਵਿੱਚੋਂ ਉਹ ਕੋਈ ਜ਼ਿਆਦਾ ਲੈਣ ਲੱਗ ਪੈਂਦੇ ਨੇ ਪੈਸੇ। ਹੁਣ ਅਸੀਂ 2100 1100 ਬੰਨਿਆ ਉਹਨਾਂ ਦਾ ਕਿ ਇਹਨਾਂ ਦਾ ਵੀ ਇਹ ਜਿਹੜਾ ਬੰਨਿਆ, ਇਹ ਹੀ ਇਹਨਾਂ ਦਾ ਚੱਲੇਗਾ 1100 2100 ਰੁਪਈਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।